ਰੇ ਸਨਨ ਕੀ ਘਟਨਾਈ ਸਾਡੇ ਇੱਥੇ ਸਾਡੇ ਇੱਥੇ ਅਸੀਂ ਜਦੋਂ ਆਏ ਆ ਫੈਕਟਰੀ ਆ ਕੇ ਮੁੰਵਿਆਂ ਨੇ ਬੰਦੇ ਨੇ ਖੋਲਿਆ ਤੇ ਅੰਦਰ ਆਏ ਆ ਤੇ ਵੇਖਿਆ ਕਿ ਕੈਮਰਿਆਂ ਦੀਆਂ ਤਾਰਾਂ ਕੱਟੀ ਦੀਆਂ ਹੈਗੀਆਂ ਸਟੋਰ ਸਾਡਾ ਖੁੱਲਾ ਸੀਗਾ ਉੱਤੇ ਸਾਡਾ ਆਫਿਸ ਦਾ ਸ਼ੀਸ਼ਾ ਤੋੜ ਕੇ ਤੇ ਉੱਥੇ ਵੀ ਅੰਦਰ ਚਲੇ ਗਏ ਬਾਹਰਲੇ ਪੰਨੇ ਨੂੰ ਸਾਨੂੰ ਪਹਿਲੇ ਲੱਗਾ ਕਿ ਸਾਡੇ ਉੱਪਰ ਮੇਨ ਗੇਟ ਦੇ ਉੱਪਰ ਹੀ ਪ੍ਰੈਸ ਦਾ ਸ਼ੀਸ਼ਾ ਟੁੱਟਾ ਦਾ ਹੀ ਥੱਲੇ ਡਿੱਗਾ ਦਾ ਉੱਥੇ ਵੀ ਬਾਹਰੋਂ ਦੀ ਮੇਨ ਗੇਟ ਮੇਨ ਰੋਡ ਤੋਂ ਨਹੀਂ ਅੰਦਰ ਚੱਲ ਗਏ। ਇਹ ਗੱਲ ਵੀ 8 ਵਜੇ ਦੇ ਹੀ ਆਪਣੇ ਵੀਡੀਓ 'ਚ ਦੇਖੀ ਆ। ਇਹ ਸਾਡਾ ਸਾਰਾ ਇਥੇ ਫਾਸਫੋਰਸ ਬ੍ਰੌਂਜ਼ ਦਾ ਮਾਲ ਆ ਜਿੰਨਾ ਪਤਲ ਦਾ ਸਾਰਾ ਸਮਾਨ ਸੀਗਾ ਸਾਰਾ ਚੁੱਕ ਕੇ ਉਹ ਲੈ ਗਿਆ। ਸਰ ਕਿੰਨੇ ਕੰ ਦਾ ਨੁਕਸਾਨ ਹੋਟਲ ਹੋਇਆ ਤੁਹਾਡਾ? ਇਹ ਕਟੋ ਘੱਟ ਸਾਡਾ 70-80 ਹਜ਼ਾਰ ਤੋਂ ਵੱਧ ਦਾ ਨੁਕਸਾਨ ਆ ਜਿਹੜਾ ਸਾਨੂੰ ਵਿਜ਼ੀਬਲ ਆ ਜਿਹੜਾ ਸਾਡਾ ਪਤਲ ਫਾਸਫੋਰਸ ਬ੍ਰੌਂਜ਼ ਵਗੈਰਾ ਗਿਆ। ਬਾਕੀ ਹੋਰ ਫੈਕਟਰੀ ਦੇ ਵਿੱਚ ਪਤਾ ਨਹੀਂ ਗਿੰਦੀ ਦੇ ਵਿੱਚ ਕੀ ਮਾਲ ਹੁੰਦਾ ਪਤਾ ਹੀ ਨਹੀਂ ਗਿੰਦੀ ਚ ਨਹੀਂ ਆ ਸਕਦਾ ਸਰ ਕੋਈ ਕੈਮਰੇ ਲੱਗੇ ਹੋਂ ਤੁਹਾਡੇ ਕੋਈ ਵੀਡੀਓ ਆਈ ਉਹਦੀ ਆ ਵੀਡੀਓ ਹੈਗੀ ਬੰਦੇ ਦੀ ਅੰਦਰ ਇਹ ਦੋ ਤੋਂ ਤਿੰਨ ਬੰਦੇ ਅੰਦਰ ਨਜ਼ਰ ਆਉਂਦੇ ਆ ਉਹਨਾਂ ਕੋਲ ਟਾਰਚਾਂ ਪੂਰੀ ਤੇਜ਼ ਲਾਈਟ ਵਾਲੀਆਂ ਟਾਰਚਾਂ ਉਹਨਾਂ ਨੇ ਅੰਦਰ ਵੱਲ ਕੇ ਕੈਮਰੇ ਦੀਆਂ ਤਾਰਾਂ ਕੱਢੀਆਂ ਪੈਲੇ ਦੋਵਾਂ ਦੀਆਂ ਤੇ ਫੇਰ ਆਪਣਾ ਕੰਮ ਆਰਾਮ ਨਾਲ ਉਹ ਕਰ ਦੇਗੇ ਦੋ ਦਿਨ ਘੰਟੇ ਫੈਕਟਰੀ ਦੇ ਅੰਦਰ 8 ਵਜੇ ਦਿਨ ਦਿਹਾੜੀ ਅੰਦਰ ਰਾਤ ਨੂੰ ਆ ਕੇ ਦੇਖੇਗਾ ਕੰਪਲੀਟ ਕੀਤੀ ਵੀ ਕੰਪਲੀਟ ਪੁਲਿਸ ਚੌਂਕੀ ਜੇ ਕਿ ਕੀਤੀ ਸੀਗੀ ਉਹ